ਪਹਿਲਾਂ ਉਧਰ ਪੁੱਛੋ ਜੀ।
ਗੱਡੀ ਨੂੰ ਅੱਗ ਲੱਗੀ ਮੈਂ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ?
ਜ਼ੀਰਕਪੁਰ ਦੇ ਨਜ਼ਦੀਕ ਇੱਕ ਗੱਡੀ ਨੂੰ ਲੱਗੀ ਭਿਆਨਕ ਅੱਗ। ਉੱਥੇ ਹੀ ਟ੍ਰੈਫਿਕ ਇੰਚਾਰਜ ਵੱਲੋਂ ਹਾਦਸਾਗ੍ਰਸਤ ਚਾਲਕ ਦੀ ਰਾਹਗੀਰਾਂ ਵੱਲੋਂ ਮਦਦ ਕਰਨ ਤੇ ਉਹਨਾਂ ਦੀ ਗੱਡੀਆਂ ਦੇ ਕੱਟੇ ਜਾਣ ਲੱਗੇ ਚਲਾਨ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ।
ਤੁਹਾਡੇ ਤੋਂ ਪਹਿਲਾਂ ਜੀ। ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਗੱਡੀ ਨੂੰ ਅੱਗ ਲੱਗੀ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਹਾਂਜੀ। ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਇਸ ਤੋਂ ਬਾਅਦ ਵੀ। ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।